ਕਿਉਂਕਿ ਗੁਰੂ ਕੇ ਸਿੱਖ ਨੂੰ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦੇ ਜਨਮ ਸਾਖੀ ਦੇ ਬਚਨ ਨੇ। ਭਾਈ ਮਰਦਾਨਾ ਜੀ ਨਾਲ ਇੱਕ ਦਿਨ ਚਰਚਾ ਕਰਦਿਆਂ ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨਾ ਜੀ, ਅਸੀਂ ਆਪਣੇ ਗੁਰਸਿੱਖਾਂ ਨੂੰ ਤਿੰਨ ਚੀਜ਼ਾਂ ਦਿੱਤੀਆਂ ਹਨ। ਤਿੰਨ ਚੀਜ਼ਾਂ ਕਿਹੜੀਆਂ? ਹਿਰਦੇ ਵਿੱਚ ਗਿਆਨ, ਮੁਖ ਵਿੱਚ ਭਗਤੀ ਔਰ ਵਰਤਣ ਵਿੱਚ ਵੈਰਾਗ। ਇਹ ਤਿੰਨ ਚੀਜ਼ਾਂ ਹਰ ਇੱਕ ਗੁਰਸਿੱਖ ਮਾਈ ਭਾਈ ਕੋਲ ਹੋਣੀਆਂ ਚਾਹੀਦੀਆਂ ਨੇ। ਹਿਰਦੇ ਵਿੱਚ ਗਿਆਨ ਕਿ ਅਸੀਂ ਪਰਮੇਸ਼ਰ ਦੀ ਅੰਸ਼ ਹਾਂ, ਸਾਡੇ ਅੰਦਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਜੋਤ ਦਾ ਨਿਵਾਸ ਹੈ। ਇਹ ਗਿਆਨ ਸਾਡੇ ਸਾਰਿਆਂ ਦੇ ਹਿਰਦੇ ਵਿੱਚ ਹੋਵੇ। ਅਸੀਂ ਸਰੀਰ ਨਹੀਂ, ਅਸੀਂ ਜੋਤ ਸਰੂਪ ਹਾਂ, ਆਤਮ ਸਰੂਪ ਹਾਂ, ਮਨ ਤੂੰ ਜੋਤ ਸਰੂਪ ਹੈ। ਇਹ ਗਿਆਨ ਹਿਰਦੇ ਵਿੱਚ ਹੋਵੇ, ਪਰ ਜ਼ੁਬਾਨ ਤੇ ਨਾ ਹੋਵੇ ਵੀ ਮੈਂ ਰੱਬ ਹਾਂ। ਹਿਰਦੇ 'ਚ ਗਿਆਨ ਹੋਵੇ ਕਿ ਮੇਰੇ ਵਿੱਚ ਤੇ ਪ੍ਰਮਾਤਮਾ 'ਚ ਕੋਈ ਭੇਦ ਨਹੀਂ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਪਰ ਜ਼ੁਬਾਨ ਤੋਂ ਨਹੀਂ ਕਹਿਣਾ ਵੀ ਮੈਂ ਰੱਬ ਹਾਂ, ਮੈਂ ਪ੍ਰਮਾਤਮਾ ਹਾਂ। ਮੁਖ ਵਿੱਚ ਭਗਤੀ ਹੋਵੇ ਕਿ ਵਾਹਿਗੁਰੂ ਤੂੰ ਸੁਆਮੀ ਆ, ਅਸੀਂ ਤੇਰੇ ਦਾਸ ਹਾਂ, ਅਸੀਂ ਤੇਰੇ ਸੇਵਕ ਹਾਂ। ਮੁਖ ਵਿੱਚ ਭਗਤੀ ਦਾ ਭਾਵ ਹੋਵੇ ਔਰ ਵਰਤਣ ਵਿੱਚ ਵੈਰਾਗ ਦਾ ਭਾਵ ਹੋਵੇ ਕਿ ਸੰਸਾਰ ਵਿੱਚ ਵਿਚਰਦਿਆਂ ਵੈਰਾਗਵਾਨ ਜੀਵਨ ਹੋਵੇ, ਕਿਸੇ ਵਸਤੂ ਨਾਲ, ਕਿਸੇ ਪਦਾਰਥ ਨਾਲ ਪਕੜ ਨਾ ਹੋਵੇ।